ਕੱਕੜ ਬਰਤਨ ਸਟੋਰ, ਖੇਮਕਰਨ road, near petrol pump. Punjabi ਦੇ ਵਿੱਚ ਲਿਖਿਆ ਜੀ ਆਪਣੀ ਦੁਕਾਨ ਤੇ ਕੱਕੜ ਬਰਤਨ ਸਟੋਰ ਆ। ਆਪਣੇ ਕੋਲ ਆ ਗਈਆਂ ਜੀ Diwali ਦੀਆਂ ਆਫ਼ਰਾਂ। ਗਾਹਕ ਕਹਿੰਦੇ ਸੀ Diwali ਦੀਆਂ ਆਫ਼ਰਾਂ ਲੈ ਕੇ ਆਓ, Diwali ਦੀਆਂ ਆਫ਼ਰਾਂ ਸਭ ਲੈ ਆਂਦੀਆਂ ਏ ਮੇਰੇ ਵੀਰ ਜੀ। ਇਹਦੇ ਵਿੱਚ ਸਾਰੀਆਂ ਆਫ਼ਰਾਂ, ਤੁਹਾਡੇ ਕੋਲ ਵਧੀਆ ਮਾਲ ਮਿਲੂ। ਇਹ ਨਹੀਂ ਮੇਲੇ ਵਾਲਾ ਮਾਲ, ਚਾਲੂ ਵੈਰਾਈਟੀ ਨਹੀਂ, ਵਧੀਆ ਵਿੱਚ ਆਫ਼ਰਾਂ ਦਿੰਦੇ। ਆ ਜਾਓ ਵੀਰ ਜੀ, ਅੰਦਰ ਵਿਖਾਈਏ ਸਾਰੀਆਂ ਆਈਟਮਾਂ। ਆ ਜਾਓ ਵੀਰ ਜੀ, ਕੱਕੜ ਬਰਤਨ ਸਟੋਰ ਤੇ ਓਨਰ ਸਾਡੇ ਮਿਲਣਗੇ ਤੁਹਾਨੂੰ, ਦੁਕਾਨ ਤੇ ਬੈਠੇ ਰਹਿਣਗੇ। Diwali ਤੇ ਅੱਗੇ ਤੁਹਾਨੂੰ ਦੱਸਿਆ ਨਹੀਂ ਕਦੀ, ਪੁਰਾਣੀ ਦੁਕਾਨ 30 ਸਾਲ ਪੁਰਾਣੀ ਆਪਣੀ ਪ੍ਰਵੀਨ ਮੈਡੀਕਲ ਸਟੋਰ ਦੇ ਲਾਗੇ ਵੀ ਆ। ਕੱਕੜ ਬਰਤਨ ਸਟੋਰ ਤੇ ਆਪਣਾ ਅਕਾਊਂਟ ਵੀ ਹੈਗਾ। ਵੀਰ ਜੀ ਜਗਜੀਤ ਡੱਲ ਵਾਲੇ ਆਪਣਾ ਬਹੁਤ ਸਹਿਯੋਗ ਦਿੰਦੇ ਨੇ, ਅਸੀਂ ਇਹਨਾਂ ਦੇ ਨਾਲ ਜੁੜੇ ਰਵਾਂਗੇ ਸਾਰੀ ਉਮਰ। ਆ ਜਾਓ ਜੀ। ਉਸ ਤੋਂ ਬਾਅਦ ਕੀ ਹੈਗਾ, ਇਹ ਆਪਣੇ ਚੁੱਲ੍ਹਿਆਂ ਦੇ ਆਫ਼ਰਾਂ ਲਾਤੀਆਂ ਏ ਤੁਹਾਨੂੰ, ਕੁੱਕਰਾਂ ਦੇ ਆਫ਼ਰਾਂ ਲਾਤੀਆਂ, ਐਕਸਚੇਂਜ ਆਫਰ ਵੀ ਹੈਗੀ ਆ। ਚੁੱਲ੍ਹਿਆਂ ਦੇ ਆਫਰ, ਕੁਰਸੀਆਂ ਦੇ ਆਫਰ, ਹਰੇਕ ਚੀਜ਼ ਤੇ ਆਫਰ ਮਿਲੇਗੀ। ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਕੇ ਆ ਜਾਓ, ਕਮੈਂਟ ਕਰਕੇ ਸੋਹਣੇ ਸੋਹਣੇ ਆ ਜਾਓ, ਤੁਹਾਨੂੰ ਗਿਫਟ ਜ਼ਰੂਰ ਮਿਲੇਗਾ। ਹੁੰਦਾ ਤੁਹਾਨੂੰ ਅੱਗੇ ਵੀ ਦੱਸਿਆ, ਮੇਲਿਆਂ ਵਾਲੀ ਕੋਈ ਵੈਰਾਈਟੀ ਨਹੀਂ, ਕੋਈ ਲੋਹੇ ਦੇ ਰੰਗ ਕੀਤਾ ਨਹੀਂ। ਅੱਜ ਕੱਲ੍ਹ ਜਿਹੜਾ ਸਿਹਤ ਲਈ ਬਹੁਤ ਖਿਲਵਾੜ ਹੋ ਰਿਹਾ, ਲੋਕੀ ਲੋਹੇ ਦੇ ਰੰਗ ਕਰਕੇ ਚੀਜ਼ਾਂ ਵੇਚੀ ਜਾਂਦੇ ਆ। ਪਿਓਰ ਸਟੀਲ ਦੀਆਂ ਟਰਾਈ ਪਲਾਈ ਇਹਨਾਂ ਨੂੰ ਕਹਿੰਦੇ ਆ ਜੀ। CBS company ਦੀਆਂ ਆਈਟਮਾਂ ਆ ਗਈਆਂ, ਟਰਾਈ ਪਲਾਈ ਬਹੁਤ ਭਾਰੀ ਚੀਜ਼ ਹੈ ਜੀ, ਇਹਦੇ ਵਿੱਚ ਕੋਈ ਨੁਕਸਾਨ ਨਹੀਂਗਾ, ਜਿੱਦਾਂ ਮਰਜ਼ੀ ਇਹਨੂੰ ਨਾ ਖਰਾਬ ਹੋਣੀ, ਲਾਈਫ ਟਾਈਮ ਗਰੰਟੀਆਂ ਦੀਆਂ ਜੀ। ਲਿਖਾ ਕੇ ਲਿਜਾਓ, 10 ਸਾਲ ਦੀ ਗਰੰਟੀ ਘੱਟੋ ਘੱਟ ਦੇਵਾਂਗੇ। ਲਾਈਫ ਟਾਈਮ ਕਹਿੰਦੀ ਕੰਪਨੀ, ਅਸੀਂ ਕਹਿੰਦੇ 10 ਸਾਲ ਬਹੁਤ ਆ। ਗਲਾਸਾਂ ਗਲੂਸਾਂ ਦੀ ਵੈਰਾਈਟੀ, ਕੁੱਕਰ ਵੀ ਇਦਾਂ ਹੀ ਆ ਗਏ ਜੀ ਲਾਈਫ ਟਾਈਮ ਗਰੰਟੀਆਂ ਵਾਲੇ, ਬਲੈਕ ਕੁੱਕਰ, ਸਟੀਲ ਦੇ ਕੁੱਕਰ। ਆਪਣੇ ਕੋਲ ਅੱਗੇ ਸਕੂਲਾਂ ਦਾ ਵੀ ਬਹੁਤ ਰਿਸਪੌਂਸ ਮਿਲਿਆ ਗਿਆ। ਵੱਡੇ ਕੁੱਕਰ 20 20 30 30 ਲੀਟਰ ਤੱਕ ਆਪਣੇ ਕੋਲ ਹੈਗੇ, 22 ਲੀਟਰ ਦਾ, 2 ਲੀਟਰ ਤੋਂ ਲੈ ਕੇ 22 ਲੀਟਰ ਤੱਕ ਸਟੀਲ ਦੇ ਕੁੱਕਰ ਹੈਗੇ ਆ ਜੀ। ਇਸ ਤਰ੍ਹਾਂ ਹੀ ਸਾਰੇ ਭਾਂਡੇ, ਵੱਡੇ ਤੋਂ ਵੱਡੀਆਂ ਕੜਾਹੀਆਂ, ਛੋਟੀਆਂ ਤੋਂ ਛੋਟੀਆਂ ਕੜਾਹੀਆਂ, ਤਾਂਬੇ ਦੀਆਂ ਦੇਗਚੀਆਂ, ਇਹ ਤਾਂਬੇ ਦੀਆਂ ਵੈਰਾਈਟੀਆਂ ਗਾਹਕ ਮੰਗਦਾ ਸੀ ਜੀ। ਸਾਰੀ ਆਈਟਮ ਦੇਗਚੀ ਲੈਣ ਦੀ, ਤਾਂਬੇ ਦੀਆਂ ਕੜਾਹੀਆਂ, ਚਾਹ ਵਾਲੇ ਸਾਸਪੈਨ ਤਾਂਬੇ ਦੇ, ਪਿੱਤਲ ਦੇ। ਉਸ ਤੋਂ ਬਾਅਦ ਅਲੱਗ ਫੈਂਸੀ ਆਈਟਮਾਂ ਜਿੱਦਾਂ ਦੀਆਂ ਮਰਜ਼ੀ ਵੇਖੋ ਜੀ। ਅੱਗੇ ਆਂਡੇ ਦਿੱਤੇ ਸੀ ਤੁਹਾਨੂੰ ਪਿਛਲੀ ਵਾਰ, ਐਰਕੀ ਤੁਹਾਨੂੰ ਨਵੀਂ ਆਈਟਮ ਦਵਾਂਗੇ ਜੀ। ਚਮਚ ਦੇਖੋ ਕਿੱਡੇ ਵਧੀਆ, ਇਹ ਵਿਕੇ ਹੀ ਸਮਝੋ ਜੀ। ਕੱਕੜ ਬਰਤਨ ਸਟੋਰ, ਖੇਮਕਰਨ road, near petrol pump. Punjabi ਦੇ ਵਿੱਚ ਲਿਖਿਆ ਜੀ ਆਪਣੀ ਦੁਕਾਨ ਤੇ, ਪੈਟਰੋਲ ਪੰਪ ਤੋਂ ਆਉਂਦੇ ਪਹਿਲੀ ਦੁਕਾਨ ਹੈ। ਡਿਨਰ ਸੈੱਟਾਂ ਦੇ ਆਫਰ ਲੈ ਆਏ ਜੀ ਵੀਰ ਜੀ, 700 ਰੁਪਏ ਤੋਂ ਡਿਨਰ ਸੈੱਟ ਸ਼ੁਰੂ ਆ। ਇਹ ਨਹੀਂ ਦੇਸੀ ਗਾਰੰਟੀ ਵਾਲੇ ਡਿਨਰ ਸੈੱਟ ਦਵਾਂਗੇ ਜੀ। ਇਹਦੇ 'ਚ ਭਾਵੇਂ ਅਨਬ੍ਰੇਕੇਬਲ ਲੈ ਲਓ, ਭਾਵੇਂ ਦੂਜਾ ਲੈ ਲਓ, 700 ਰੁਪਏ ਦਾ ਡਿਨਰ ਸੈੱਟ। ਉਸ ਤੋਂ ਬਾਅਦ ਇਹ ਵੇਖੋ ਮੈਲਾਮਾਈਨ ਦਾ ਡਿਨਰ ਸੈੱਟ 1000 ਰੁਪਏ ਦਾ, ਮੈਲਾਮਾਈਨ ਦਾ ਡਿਨਰ ਸੈੱਟ 700 ਰੁਪਏ ਦਾ। ਹੋਰ ਉੱਪਰ ਕੁਆਲਟੀਆਂ ਲੈਣੀਆਂ ਤੇ ਫਿਰ ਵੇਖੋ ਜੀ, ਕੁਆਲਿਟੀ ਆਪਣੀ ਗਾਰੰਟੀ ਹਰੇਕ ਸਾਲ ਸੁੱਟ ਕੇ ਵਿਖਾਈਦਾ ਹਰੇਕ ਤਿਉਹਾਰ ਤੇ। ਲਓ ਜੀ, ਆਉਣ ਦਿਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ। ਵੀਰ ਜੀ, ਇਹ ਚੀਜ਼ ਨੋਟ ਕਰੋ, ਲੋਕੀ ਵਿਖਾਉਂਦੇ ਆ ਥੱਲੇ ਕੱਪੜਾ ਵਿਛਾ ਕੇ, ਮੈਟ ਵਿਛਾਉਂਦੇ ਆ, ਪੱਥਰ ਪਿਓਰ ਜੋ ਤੇ ਡਿਨਰ ਸੈੱਟ ਵੀ ਪਿਓਰ ਜੋ ਤੇ ਬੰਦੇ ਵੀ ਪਿਓਰ ਜੋ ਸੁੱਟਣ ਵਾਲੇ। ਇਹ ਨਹੀਂ ਵੀ ਕੋਈ ਇਹ ਨਾ ਐਡ ਕੀਤੀ ਆ। ਜਗਜੀਤ ਡੱਲ ਵਾਲੇ ਵੀਰ ਜੀ ਸਾਡੀ ਵੀਡੀਓ ਬਣਾਉਂਦੇ ਅਸਲੀ ਤੇ ਮਾਲ ਵੀ ਦਵਾਂਗੇ ਅਸਲੀ। ਲੈਣ ਵਾਸਤੇ ਆਉਣਾ ਪੈਣਾ ਕੱਕੜ ਬਰਤਨ ਸਟੋਰ। ਧੰਨਵਾਦ ਜੀ।
ਵੀਰ ਜੀ, ਚੁੱਲ੍ਹਿਆਂ ਵਾਸਤੇ ਆਫਰਾਂ ਲੈ ਆਏ ਤੁਹਾਡੇ ਵਾਸਤੇ ਜੀ। ਬੱਤੀ ਵਾਲੇ ਚੁੱਲ੍ਹੇ, ਜਿਹਨੂੰ ਆਪਾਂ ਹੀਟਰ ਵੀ ਕਹਿੰਦੇ ਆ, ਇਨਫਰਾਰੈਡ ਵੀ ਕਹਿੰਦੇ ਆ, ਸਾਰੇ ਭਾਂਡਿਆਂ ਵਾਲੇ, ਤਾਂਬੇ ਦੇ, ਪਿੱਤਲ ਦੇ, ਮਿੱਟੀ ਦੇ ਭਾਂਡੇ ਚਲਾਓ। ਲੋਕੀ ਵੇਚਦੇ ਨਕਲੀ ਚਾਈਨਾ ਦੇ, ਆਪਣਾ ਨਾਂ ਲਿਖ ਕੇ ਕਿਵੇਂ ਗਰੰਟੀ ਦਿੰਦੇ ਆ। ਆਪਾਂ ਦਵਾਂਗੇ ਕੰਪਨੀ ਦੀ ਗਰੰਟੀ, ਜਿਹੜੀ ਕੰਪਨੀ ਤੋਂ ਆਉਂਦੀ ਆ, ਸਾਲ ਦੀ ਗਰੰਟੀ ਆ। ਸ਼ਾਈਨ ਸਟਾਰ ਕੰਪਨੀ ਦਾ, 5 ਸਟਾਰ ਬਣੇ ਜੋ ਕੰਪਨੀ ਵੱਲੋਂ। ਰੇਟ ਵੈਸੇ ਰੇਟ ਹੈਗਾ ਜੀ 2500, 3000, ਤੁਹਾਨੂੰ ਲੱਗੇਗਾ ਸਿਰਫ 2000 ਦਾ, Diwali ਤੇ ਆਫਰ। ਉਸ ਤੋਂ ਬਾਅਦ ਤਵਾ ਵੀ ਫ੍ਰੀ ਦਿੱਤਾ ਜਾਏਗਾ, ਨਾਲ ਨੈਟ ਜਾਲੀ ਵੀ ਦਿੱਤੀ ਜਾਏਗੀ ਫ੍ਰੀ ਜੀ, ਸਿਰਫ 2000 ਰੁਪਏ ਦਾ ਸ਼ਾਈਨ ਸਟਾਰ ਦਾ। ਉਸ ਤੋਂ ਬਾਅਦ ਆ ਜਾਓ ਜੀ ਪਿਜਨ ਕੰਪਨੀ ਦਾ, ਇਹਦੀ ਵੀ ਗਰੰਟੀ 2 ਸਾਲ ਦੀ ਹੋ ਜੀ ਵੀਰ ਜੀ। ਸਭ ਤੋਂ ਵੱਡੀ ਗੱਲ, 2 ਸਾਲ ਦੀ ਗਰੰਟੀ ਕੰਪਨੀ ਦੀ ਆ, ਬਿੱਲ ਨਾਲ ਦੇਵਾਂਗੇ ਜੀ। ਇਹਦੇ ਨਾਲ ਵੀ ਜਾਲੀ ਫ੍ਰੀ ਆ। ਇਹ ਰੇਟ 3500, 4000 ਆ, ਇਹਦਾ ਤੁਹਾਨੂੰ ਕਿੰਨਾ ਲੱਗੇਗਾ? ਸਿਰਫ 2500 ਰੁਪਈਆ। ਉਸ ਤੋਂ ਬਾਅਦ ਗਾਹਕ ਦੀ ਡਿਮਾਂਡ ਸੀ ਕੱਚ ਦੀ ਗਰੰਟੀ ਦਿਓ ਜੀ। ਲਓ ਜੀ, ਵੰਡਰ ਸ਼ੈਫ ਨੇ ਸਾਰੇ ਦੁੱਖ ਤੋੜਤੇ ਜੋ ਬੰਦਾ ਹੀ ਬਹੁਤ ਆ ਇਸ ਕੰਮ ਨੂੰ, ਕੋਈ ਆਪਦੀਆਂ ਫੋਟੋਆਂ ਨਹੀਂ ਲਾਈਆਂ। ਵੇਖੋ, ਸੰਜੀਵ ਕਪੂਰ ਜੋ ਮਾਸਟਰ ਸ਼ੈਫ, ਇਹਦੀ ਗਰੰਟੀ ਜੀ 2 ਸਾਲ ਦੀ ਕੰਪਨੀ ਵੱਲੋਂ, ਸ਼ੀਸ਼ੇ ਦੀ ਵੀ ਗਰੰਟੀ ਦੇਵਾਂਗੇ, ਤਵਾ ਵੀ ਫ੍ਰੀ ਦੇਵਾਂਗੇ। ਤਵਾ, ਜਾਲੀ, ਇਨਫਰਾਰੈਡ ਤੇ ਸਭ ਤੋਂ ਵੱਡੀ ਗੱਲ ਨੋਟ ਕਰਨ ਵਾਲੀ, ਕੱਚ ਦੀ ਗਰੰਟੀ 2 ਸਾਲ ਦੀ। ਹੋਮ ਸਰਵਿਸ ਵੀ ਦੇਵਾਂਗੇ ਜੀ, ਜਿਹੜਾ ਪਿੰਡ ਸ਼ਹਿਰ ਕਹੋਗੇ ਘਰੇ ਠੀਕ ਕਰਨ ਆਉਣਗੇ, 2 ਸਾਲ ਦੀ। ਸਭ ਤੋਂ ਵੱਡਾ ਸਾਡਾ ਮਾਲ ਵਿਕਣ ਡਿਆ ਜੋ, ਵੱਡੀ ਆਫਰ ਇਹ ਜੋ ਸਭ ਤੋਂ ਵੱਡੀ, 2 ਸਾਲ ਦੀ ਕੱਚ ਦੀ ਗਰੰਟੀ, ਹੋਮ ਸਰਵਿਸ, ਤਵਾ, ਜਾਲੀ, ਸਭ ਕੁਝ ਫ੍ਰੀ। ਧੰਨਵਾਦ ਜੀ। ਗਿਫਟ ਤੇ ਗਿਫਟ ਤੇ ਗਿਫਟ ਤੇ ਗਿਫਟ ਦਵਾਂਗੇ ਜੀ। ਵੀਡੀਓ ਲਾਈਕ ਸ਼ੇਅਰ ਕਰ ਦਿਓ, ਹਰੇਕ ਨੂੰ ਗਿਫਟ ਮਿਲੇਗਾ ਜੀ। Diwali ਤੇ ਆਫਰਾਂ ਲਾਤੀਆਂ ਜੀ। ਸੈਲੋ ਕੰਪਨੀ ਦਾ ਡਿਨਰ ਸੈੱਟ 4000 MRP ਜੋ, 50% ਆਫ ਮਿਲੇਗਾ ਜੀ, ਸਿਰਫ 2000 ਰੁਪਏ ਦਾ ਸੈਲੋ ਦਾ, ਇਹਦਾ ਨਾਂ ਹੀ ਕਾਫੀ ਆ। ਉਸ ਤੋਂ ਬਾਅਦ ਇਹ ਵੀ ਡਿਨਰ ਸੈੱਟ ਵੇਖੋ ਜੀ, ਇਹ ਵੀ ਤੁਹਾਨੂੰ 4000 MRP, ਇਹ ਵੀ 2000 ਦਾ ਦਿੱਤਾ ਜਾਏਗਾ, ਸਿਰਫ Diwali ਤੱਕ ਆਫਰ ਜੋ। ਲਾ ਪਾਲਾ ਇਹਨੂੰ ਕਹਿੰਦੇ ਆ ਜੀ, ਮਾਈਕ੍ਰੋਵੇਵ ਸੇਫ ਹੁੰਦਾ ਏ। ਬਹੁਤ ਵਧੀਆ ਪਿਓਰ ਦੇ ਡਿਨਰ ਸੈੱਟ ਹੈ ਜੀ ਵੀਰ ਜੀ। ਉਸ ਤੋਂ ਬਾਅਦ ਆ ਜਾਓ ਜੀ ਅੱਗੇ। ਜੂਸਰ ਆਪਣਾ CBS company ਦਾ, 2 ਸਾਲ ਦੀ ਮੋਟਰ ਦੀ ਗਾਰੰਟੀ ਜੋ ਜੀ ਇਹਦੀ, ਪੀਸ ਟੂ ਪੀਸ ਮੋਟਰ ਵਾਪਸੀ ਹੈ ਜੀ ਕੰਪਨੀ ਦੀ, ਦੇਸੀ ਮਾਲ ਨਹੀਂ ਵੇਚਣਾ। ਪ੍ਰੈਸ ਨਾਲ ਫ੍ਰੀ ਮਿਲੇਗੀ, 3000 ਰੁਪਏ ਦੀ, 2 ਸਾਲ ਦੀ ਗਾਰੰਟੀ, Diwali ਤੱਕ ਆਫਰ ਹੈ, ਜਲਦੀ ਆਈ ਜਾਓ ਬੇਟਾ, ਇਸ ਸਾਈਡ ਤੇ ਹੋ ਜਾਓ। ਬੰਦਿਆਂ ਨੂੰ ਦੇਣ ਵਾਸਤੇ ਜਿੱਦਾਂ ਮਰਜ਼ੀ ਲੈ ਕੇ ਜਾਓ, ਸਾਰੀ ਗਿਫਟ ਆਈਟਮ ਆ Diwali ਤੇ ਵੀਰਾਂ ਭੈਣਾਂ ਨੂੰ। ਇਹ ਕਿੰਨੇ ਦਾ ਜੀ? ਇਕੱਲਾ 100 ਰੁਪਏ ਦੀ ਚੀਜ਼ ਮਿਲਦੀ, 100 ਦੇ ਦੋਵੇਂ ਚੀਜ਼ਾਂ ਮਿਲਣਗੀਆਂ। Diwali ਤੱਕ ਆਫਰ ਆ। ਇਹ ਗਿਫਟ ਆਈਟਮ 100 ਦੇ ਕੱਪ ਤੇ ਕਟੋਰੀ ਦੋਵੇਂ ਚੀਜ਼ਾਂ ਜੀ। ਉਸ ਤੋਂ ਬਾਅਦ 100 ਰੁਪਏ ਦੇ ਕੱਪ ਇਹ ਵੇਚਦੇ ਜੀ ਲੋਕੀ 150-150 ਦੇ 6 ਕੱਪ, ਸਿਰਫ ਕਿੰਨੇ ਦੇ ਵੀਰ ਜੀ? 80 ਰੁਪਏ ਦੇ। ਵੀਡੀਓ ਸ਼ੇਅਰ ਲਾਈਕ ਕਰੀ ਜਾਓ, 80 ਰੁਪਏ ਦੇ ਲੈ ਜਾਓ। ਉਸ ਤੋਂ ਬਾਅਦ ਆ ਜਾਓ ਜੀ ਉੱਪਰ ਹੋਰ ਆਈਟਮਾਂ। ਇਹ ਜਿਹੜੇ ਕਲਰ ਕੱਪ ਆ, ਇਹਦੇ ਵਿੱਚ ਇਹ ਨਹੀਂ ਇਕੱਲੇ ਇਹ ਆ, ਇਹਦੇ 'ਚ ਤੁਹਾਨੂੰ ਇਹ ਹੈਗੇ ਜੀ 150 ਰੁਪਏ ਦੇ 6 ਕੱਪ ਇਹਦੇ 'ਚ। ਉਸ ਤੋਂ ਬਾਅਦ ਭਾਵੇਂ ਆਪਣੇ ਕੋਲ 600 ਰੁਪਏ ਦੇ 6, 700 ਰੁਪਏ ਦੇ 6 ਲੈ ਲਓ, JCBL company ਦੇ ਮਿਲ ਜਾਣਗੇ। ਇਹ ਵੀ ਤੁਹਾਨੂੰ ਕਿੰਨੇ ਦਾ? 200 ਰੁਪਏ ਦਾ ਹੈ। ਲਾਈਕ ਸ਼ੇਅਰ ਕਰ ਦਿਓ। ਵੱਡੇ ਕੱਪਾਂ ਦੇ ਵਿੱਚ ਰੰਗ ਵੀ ਬਹੁਤ ਸੋਹਣੇ ਆ, ਸਿਰਫ 100 ਰੁਪਏ ਦਾ ਦਵਾਂਗੇ ਜੀ। ਉਸ ਤੋਂ ਬਾਅਦ ਇਹ ਵੇਖੋ ਜੀ ਪੈਕਿੰਗਾਂ, ਨਾਲ ਗਿਫਟ ਆਈਟਮ, ਨਾਲ ਪੈਕਿੰਗ ਇਦਾਂ ਦੀ ਇਦਾਂ ਹੀ। ਕਿੰਨੇ ਦੇ ਜੀ? ਕੋਈ 100, ਕੋਈ 150, ਕੋਈ 200। ਵੀਡੀਓ ਬਹੁਤ ਲੰਮੀ ਹੋਈ ਨਹੀਂ, ਇਸ ਕਰਕੇ ਤੁਹਾਨੂੰ ਅਸੀਂ ਇਦਾਂ ਹੀ ਦੱਸੀ ਜਾਂਦੇ ਆ। ਇਹ ਵਿਖਾਇਓ ਬੇਟਾ, ਆਹ ਵਿਖਾਇਓ ਜੀ। ਆਹ ਵੇਖੋ, 6 ਕੱਪ ਨਾਲ ਪਲੈਂਟਰ ਬਣਿਆ ਜੀ, ਪੈਕਿੰਗ ਬਹੁਤ ਸੋਹਣੀ ਹੈ ਜੀ। ਇਹ ਵੀ ਕਿੰਨੇ ਦਾ ਮਿਲੇਗਾ ਤੁਹਾਨੂੰ? ਸਿਰਫ 120 ਰੁਪਏ ਦਾ। ਕੋਈ ਰੇਟ ਨਹੀਂ ਰਹੇਗਾ ਜੀ, 120 ਰੁਪਏ ਦਾ। ਉਹ ਵੀ ਬੇਟਾ ਵਿਖਾਓ। ਆਹ ਲਓ ਜੀ, ਇਹ ਵੇਖੋ ਜੀ, ਕਿੰਨੇ ਦਾ ਦੇਗਾ? 150 ਰੁਪਏ ਦਾ। ਬਲੈਕ ਕੱਪ ਨਾਲ ਪਲੈਂਟਰ ਬਣਿਆ ਜੋ ਬਹੁਤ ਸੋਹਣਾ, 150 ਰੁਪਏ ਦੇ। ਉਸ ਤੋਂ ਬਾਅਦ ਇਹ ਕੱਪ ਵੇਖੋ ਜੀ, ਪਾਈਪ ਮੱਗ ਵੱਡੇ, 200 ਰੁਪਏ ਦੇ ਵਿੱਚ ਦੇ ਦਾਂਗੇ। ਇਹ ਸੌਰੀ, 150 ਰੁਪਏ 'ਚ ਦੇ ਦਾਂਗੇ ਇਹਦੇ 'ਚ ਜੀ। ਇਹਦੇ ਕਲਰ ਬਹੁਤ ਹੈਗੇ ਆ ਜੀ। ਪੈਕਿੰਗ ਵੇਖੋ, ਕੋਈ ਪੈਕਿੰਗ ਕਰਾਉਣ ਦੀ ਲੋੜ ਨਹੀਂ ਗੀ, ਇਦਾਂ ਹੀ ਗਿਫਟ ਦੇ ਦਿਓ ਤੇ ਇਦਾਂ ਹੀ ਲੈ ਜਾਓ। ਬਹੁਤ ਸੋਹਣਾ ਜੀ, ਕੰਪਨੀ ਦਾ, ਕੈਲਸਨ ਕੰਪਨੀ ਦਾ ਮਾਲ ਹੈ ਜੀ। ਸਾਰੀ ਆਈਟਮ ਇਸ ਤਰ੍ਹਾਂ ਅਲੱਗ-ਅਲੱਗ, ਕੋਈ ਰੇਟ ਜ਼ਬਾਨੀ ਨਹੀਂ ਚੇਤਾ ਜੀ। ਆ ਜਾਓ ਤੇ ਰੇਟ ਲੱਗੇ ਆ, ਲੈਸ ਕਰ ਦਾਂਗੇ ਜੋ ਵੀ ਹੋਰ ਹੋਏਗੀ। ਵੀਡੀਓ ਸ਼ੇਅਰ ਕਰੀ ਜਾਓ। ਉਸ ਤੋਂ ਬਾਅਦ ਆਈਟਮਾਂ ਫੈਂਸੀ ਲੈਣੀਆਂ ਜੀ, ਡਿਨਰ ਸੈੱਟ ਜਿੱਦਾਂ ਦੇ ਮਰਜ਼ੀ ਲਓ ਜੀ। ਆਪਣੇ ਕੋਲ ਲਾ ਪਾਲਾ, ਮੈਲਾਮਾਈਨ, ਕ੍ਰਿਸਟਲ ਦਾ ਸਾਰੇ ਡਿਨਰ ਸੈੱਟ ਮਿਲ ਜਾਣਗੇ। ਜੇਪੀ ਦੀ ਆਈਟਮ ਸਾਰੀ ਮਿਲ ਜਾਣਗੀ। ਇਹਦੇ ਵਿੱਚ ਵੇਖੋ ਜੀ, ਇਹ ਕਟਲਰੀ ਸੈੱਟ ਡੀਸੈਂਟ ਕੰਪਨੀ ਦੇ, ਫੈਂਸੀ ਤੋਂ ਫੈਂਸੀ। ਵੇਖੋ ਜੀ ਇੱਧਰ ਆਈਟਮਾਂ ਇਦਾਂ ਹੀ ਹੈ। ਵੇਖ ਲਓ ਕੈਸਰੋਲ, ਟਫਨ ਗਲਾਸ ਹੈ, ਨਹੀਂ ਢੱਕਣ ਟੁੱਟ ਜਾਏਗਾ ਨਾ। ਇਹ ਵੀ ਟਫਨ ਗਲਾਸ ਜੋ, ਇਹਦੇ ਵਿੱਚ ਕੈਸਰੋਲ ਸੈੱਟ ਬਲੈਕ, ਹੋਰ ਵੀ ਕਲਰ ਮਿਲ ਜਾਣਗੇ। ਜੇਪੀ ਕੰਪਨੀ ਦਾ, ਕੁਆਲਿਟੀ ਦਾ ਇਦਾਂ ਹੀ ਇਹ ਮਿਲ ਜਾਣਗੇ ਜੀ। ਇਹ ਬੜੇ ਅੱਜ ਕੱਲ੍ਹ ਹੋ ਰਿਹਾ ਫੇਮਸ, ਹੈਂਡਲ ਵਾਲੇ, ਲੱਤਾਂ ਵਾਲਾ ਇਹਨੂੰ ਕਹਿ ਦਿੰਦੇ, ਜੇਪੀ ਦਾ ਕੈਸਰੋਲ ਸੈੱਟ। ਜਿੱਦਾਂ ਪਾਓਗੇ ਸਬਜ਼ੀ ਗਰਮ ਦੀ ਗਰਮ ਰਹੇਗੀ। ਇਹਦੇ ਵਿੱਚ ਵੀਰ ਜੀ ਆ ਨਵੇਂ ਡਿਜ਼ਾਈਨ ਸਭ ਮਿਲਣਗੇ ਆਪਣੇ ਕੋਲ। ਫੈਂਸੀ ਆਈਟਮ ਲੈਣੀ ਆ, ਕੋਈ ਮੇਲਿਆਂ ਵਾਲਾ ਮਾਲ ਨਹੀਂ ਲੈਣਾ ਤੇ ਕੱਕੜ ਬਰਤਨ ਸਟੋਰ ਯਾਦ ਕਰ ਲਓ ਜੀ। ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਹੈਗਾ ਜੋ ਕੱਕੜ ਬਰਤਨ ਸਟੋਰ। ਆਈ ਜਾਓ ਜੀ ਵੀਰ ਜੀ, ਤੁਹਾਨੂੰ ਵਿਖਾਈ ਜੀ ਆਈਟਮਾਂ। ਇਹਦੇ ਵਿੱਚ ਬਹੁਤ ਸਾਰੀ ਆਈਟਮ ਆ, ਹੋਰ ਵੀ ਡਿਸਪਲੇ ਕਰ ਦਾਂਗੇ ਜੀ ਸ਼ਾਮ ਤੱਕ। ਆ ਜਾਓ ਜੀ। ਇਹ ਵੇਖੋ ਕੈਂਡੀ, ਹੀਰਾ ਲੱਗਾ ਉੱਤੇ, ਕੋਈ ਸਲਾਬਾ ਨਹੀਂ ਪੈਗਾ, ਕੋਈ ਕੁਝ ਨਹੀਂ ਵੀ। ਇਹ ਟਾਈਟ ਜੋ। ਇਹ ਵੇਖੋ ਜੀ ਕੱਚ ਦੀਆਂ ਕੈਂਡੀਆਂ, ਰੇਟ ਹੀ ਬਹੁਤ ਸੋਹਣੇ ਦਵਾਂਗੇ। ਜੋ ਲੈਸ ਵੱਧ ਤੋਂ ਵੱਧ ਹੋਏਗੀ, ਵੀਰਾਂ ਦਾ ਮਾਣ ਹੋਏਗਾ, ਗਿਫਟ ਵੱਖਰੇ ਮਿਲਣਗੇ। ਇਹ ਵੇਖੋ ਜੀ ਜੇਪੀ ਦੀਆਂ ਕੈਂਡੀਆਂ, ਇਹ ਚੰਗੇ ਹੀ ਲਿਆਉਂਦੇ ਆ ਦੁਕਾਨ ਵਾਲੇ, ਸੇਲ ਮੇਲੇ ਵਾਲਾ ਮਾਲ ਨਹੀਂ ਵਿਕਦਾ। ਇਹ ਵੇਖੋ, ਸਸਤੇ ਵਿਖਾ ਦੇਵਾਂਗੇ ਤੁਹਾਨੂੰ, ਸਸਤੀ ਵਿਖਾ ਦਿਓ ਕੈਂਡੀ ਚਾਰ ਵਾਲੀ ਜਿਹੜੀ ਪਈ ਆ, ਚਾਰ ਪੀਸ ਵਾਲੀ, 100 200 ਵਾਲੀ। ਇਹ ਵੇਖੋ ਜੀ, ਬਾਕੀ ਲਾਈਕ ਸ਼ੇਅਰ ਕਰੀ ਜਾਓ, ਤੁਹਾਨੂੰ ਗਿਫਟ ਸਾਰਿਆਂ ਨੂੰ ਮਿਲੇਗਾ। ਉਸ ਤੋਂ ਬਾਅਦ ਜੀ ਜਿਹੜੀ ਵੀ ਆਈਟਮ ਲਓਗੇ ਗਿਫਟ ਦਵਾਂਗੇ। ਇਹ ਵੇਖੋ ਜੀ ਅਨਬ੍ਰੇਕੇਬਲ ਕੈਂਡੀਆਂ, ਵੇਖੋ ਵੀਰ ਜੀ ਵਿਖਾਓ। ਇਹ ਵੇਖੋ ਜੀ, ਇਹ ਸਭ ਆਈਟਮਾਂ ਕੋਈ ਮੇਲਿਆਂ ਵਾਲੇ ਮਾਲ ਨਹੀਂ, ਇਹ ਸਭ ਕੱਕੜ ਬਰਤਨ ਸਟੋਰ ਤੋਂ ਮਿਲਣੀਆਂ ਜੀ। ਆ ਜਾਓ ਵੀਰ ਜੀ। ਉਸ ਤੋਂ ਬਾਅਦ ਇਲੈਕਟ੍ਰੋਨਿਕ ਚੀਜ਼ਾਂ ਸਾਰੀਆਂ ਮਿਲ ਜਾਣਗੀਆਂ, ਚੌਪਰ, ਔਰਪਟ ਦੇ, ਕਿਚਨ ਵੇਅਰ, ਓਸਾਕਾ। ਇਹ ਵੇਖੋ ਰੈਪੀਡੋ ਪਿਜਨ ਕੰਪਨੀ ਦਾ, ਇਹ ਸਭ ਤੇ ਆਫਰਾਂ ਮਿਲਣਗੀਆਂ ਜੀ। ਇਹ ਵਾਲਾ ਸਿਰਫ 350 ਰੁਪਏ ਦਾ ਚੌਪਰ ਮਿਲੇਗਾ ਤੁਹਾਨੂੰ, 500-600 ਦਾ ਮਿਲਦਾ ਬਾਜ਼ਾਰੋਂ, 350 ਰੁਪਏ ਦਾ। ਗਿਫਟ ਵੱਖਰਾ ਮਿਲੇਗਾ ਜੀ, ਲਾਈਕ ਸ਼ੇਅਰ ਕਰੀ ਜਾਓ। ਇਦਾਂ ਹੀ ਇਹ ਦੋ ਵਾਲੀਆਂ ਕੈਂਡੀਆਂ ਜੇਪੀ ਦੀਆਂ, ਇਹ ਸਾਰੀਆਂ ਰਿਵਾਲਵਿੰਗ ਕੈਂਡੀਆਂ ਮਿਲ ਜਾਣਗੀਆਂ ਜੀ, ਘੁੰਮਣ ਵਾਲੀਆਂ ਕੈਂਡੀਆਂ, ਸਾਰਾ ਕੁਝ ਮਿਲੇਗਾ ਜੀ।
ਆ ਜਾਓ ਜੀ ਵੀਰ ਜੀ। ਇਹ ਰੰਗਦਾਰ ਇਹ ਜੋ ਜੀ ਵੀਰ ਜੀ, ਜਿਹੜਾ ਮੇਲਿਆਂ ਵਾਲਾ ਮਾਲ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਵੇਚਦੇ ਲੋਕੀ ਕਹਿੰਦੇ 500 ਦੀ ਵਿਕਦੀ, 600 ਦੀ ਵਿਕਦੀ, ਕੋਈ ਨਹੀਂ ਜੀ, ਸਿਰਫ 150 ਰੁਪਏ ਦੀਆਂ ਚਾਰ ਕੈਂਡੀਆਂ। ਜੇ ਡੱਬੇ ਦੇ ਵਿੱਚ ਲੈ ਲਓ ਕਿ ਬਾਕਸ ਪੈਕਿੰਗ 200 ਰੁਪਏ 'ਚ ਮਿਲ ਜਾਣਗੀ ਤੁਹਾਨੂੰ ਇਹਦੀ ਵੀ। ਆ ਜਾਓ ਵੀਰ ਜੀ, ਆਹ ਵਿਖਾਈ ਜਾਓ ਗਿਫਟ ਆਈਟਮ ਆਪਣੀ। ਇਹ ਦੇਸੀ ਕੰਮ ਨਹੀਂ, ਇੱਕ ਗਲਾਸ ਵੇਖੋ ਕਿੱਡੇ ਸੋਹਣੇ, ਇਹਦੇ ਕੱਚ ਦੇ ਜਾਰ, ਸਾਰੀ ਆਈਟਮ। ਕੋਈ ਨਹੀਂ ਬੇਟਾ, ਆਈ ਜਾਓ ਵੀਰ ਜੀ। ਚਪਾਤੀ ਬਾਕਸ, ਦੂਜੇ ਤੀਜੇ ਸਾਰੀਆਂ ਆਈਟਮਾਂ ਮਿਲ ਜਾਣਗੀਆਂ।
ਲੈਣਾ ਕਿ ਦੁਕਾਨਦਾਰ ਨੇ ਗਿਫਟ ਦੇਣੇ ਆ ਤੇ।
ਗਿਫਟ ਦੇਣੇ ਸਭ ਸਸਤੇ ਮਹਿੰਗੇ ਸਭ ਚੀਜ਼ਾਂ ਹੈਗੀਆਂ ਜੀ। ਇਹ ਵੇਖੋ, ਉਹ ਤੁਹਾਨੂੰ ਵਿਖਾਏ ਸੀਗੇ 150 ਵਾਲੇ ਕੱਪ, ਇਹ ਵੇਖੋ ਜੀ 500 ਰੁਪਏ ਵਾਲੇ ਕੱਪ, JCB ਵਾਲੇ, CTP ਵਾਲਾ ਕੰਪਨੀ ਦੇ ਆ, ਕੋਈ ਦੇਸੀ ਨਹੀਂਗਾ। ਇਹਦੇ ਵਿੱਚ ਤੁਹਾਨੂੰ ਵਿਖਾਏ ਸੀ 150 ਵਾਲੇ 6, ਇਹ ਵਾਲੇ 500 ਰੁਪਏ ਦੇ 6 ਜੋ। ਉਸ ਤੋਂ ਬਾਅਦ ਜੀ ਲੈਦਰ ਵਾਲੇ ਲੁੱਕ ਵਾਲੇ ਕੱਪ, ਇਹ ਵੇਖੋ, ਇਹ ਗੋਲਡਨ ਸੀਰੀਜ਼ ਆ। ਕੱਕੜ ਬਰਤਨ ਸਟੋਰ ਤੇ ਇੰਸਟਾਗ੍ਰਾਮ ਤੇ ਪਾਏ ਕੱਲੇ ਕੱਲੇ ਡਿਜ਼ਾਈਨ, ਆਣ ਕੇ ਵਿਜ਼ਿਟ ਕਰੋ, ਜੋ ਵੀ ਲੈਸ ਹੋਏਗੀ ਵੱਧ ਤੋਂ ਵੱਧ ਮਿਲੇਗੀ, ਗਿਫਟ ਵੱਖਰੇ ਮਿਲਣਗੇ। ਇਹਦੇ ਵਿੱਚ ਕਾਫੀ ਡਿਜ਼ਾਈਨ, 8-10 ਡਿਜ਼ਾਈਨ ਸੈਂਪਲ ਲੱਗਿਆ ਜੀ, ਸਾਰੇ ਵਧੀਆ ਤੋਂ ਵਧੀਆ ਡਿਜ਼ਾਈਨ ਇਹਦੇ 'ਚ। ਕੋਈ ਇੱਕ ਅੱਧਾ ਸੈਂਪਲ ਤੁਹਾਨੂੰ ਖੋਲ ਕੇ ਵਿਖਾ ਦਿੰਦੇ ਹੋਰ। ਐਸਾ ਵੇਖੋ ਜੀ, ਇਹ ਬਹੁਤ ਸੋਹਣੇ ਡਿਜ਼ਾਈਨ ਆ, ਆਣ ਕੇ ਆਪੇ ਆਈ ਜਾਓ, ਖੋਲੀ ਜਾਓ, ਵੇਖੀ ਜਾਓ। ਲਓ ਜੀ ਵੇਖੋ, ਵੇਖੋ ਜੀ ਲੁੱਕ। ਉਸ ਤੋਂ ਬਾਅਦ ਵੀਰ ਜੀ ਇਹ ਵੇਖੋ, ਇਹ ਕੈਂਡੀ ਜਿਹੜੀ ਆ MRP ਦਾ ਬਹੁਤ ਜ਼ਿਆਦਾ ਹੈ। ਲਓ ਜੀ 1200 ਰੁਪਈਆ MRP ਜੋ, ਲਾਈਕ ਸ਼ੇਅਰ ਕਰ ਦਿਓ। ਘੁੰਮਣ ਵਾਲੀ ਕੈਂਡੀ ਕਿੰਨੇ ਦੀ? 650 ਰੁਪਏ ਦੀ ਲੈ ਜਾਓ ਜੀ, 650 ਰੁਪਏ ਦੀ। ਅਸੀਂ ਕਹਿੰਦੇ ਨਹੀਂ ਪੰਜਾਬ ਦੀ ਰੇਟ ਦੀ ਗਰੰਟੀ, ਅਸੀਂ ਆਪ ਕਮਾ ਕੇ ਦੇਵਾਂਗੇ, ਗਿਫਟ ਵੀ ਦੇਵਾਂਗੇ। ਕੁਆਂਟੀਟੀ ਚੁੱਕੀ ਦੀ ਆ, ਹੋਲਸੇਲ ਰੇਟ ਦੱਸ ਦਈਦੀ ਹੈ ਜੀ। ਇਹ ਨਹੀਂ ਇਹ ਕਹਿੰਦੇ ਵੀ ਸਾਡੀ ਪੰਜਾਬ ਦੀ ਰੇਟ ਦੀ ਗਰੰਟੀ, ਅਸੀਂ ਆਪਣੀ ਗਰੰਟੀ ਕਹਿੰਦੇ ਆ, ਸਾਡੇ ਕੋਲ ਲੈ ਜਾਓ। ਇੱਕ ਇਹ ਵੇਖੋ ਜੀ, ਇਹ ਵੀ ਇਹਦੇ ਚਾਹੀ ਰਾਉਂਡ, ਇੱਕ ਉਹ ਆਈ ਹੈ ਜੀ, ਇਹਦਾ ਵੀ ਰੇਟ ਤੁਹਾਨੂੰ 650 ਲੱਗ ਜਾਏਗਾ। ਹੈਂਡਲ ਵੇਖੋ ਕਿੱਡੇ ਪਿਆਰੇ ਬਣੇ, ਥੱਲੇ ਵੀ ਲੁੱਕ ਵੇਖੋ, ਉੱਪਰ ਘੁੰਮਣ ਵਾਲੇ ਕੰਟੇਨਰ ਬਹੁਤ ਸੋਹਣਾ ਬਣਿਆ, ਫਿਟਿੰਗ ਵਿੱਚ ਹੀ ਹੈ ਜੀ ਇਹਦੀ। ਆ ਜਾਓ ਜੀ ਵੀਰ ਜੀ,
ਬੋਲੋ ਹੁਣ।
ਇਹ ਵੇਖੋ ਵੀਰ ਜੀ, ਇਹ ਵੀ ਕੱਪ 100 ਰੁਪਏ ਦੇ ਦੋ ਪੀਸ, ਪੈਕਿੰਗ ਵੇਖੋ ਨਾਲ ਮਿਲੇਗੀ ਤੁਹਾਨੂੰ, 100 ਰੁਪਏ ਦੇ ਦੋ ਪੀਸ। ਇਹ ਵੇਖੋ ਜੀ 12 ਪੀਸ ਕੱਪ ਆ, ਕਿੰਨੇ ਦੇ ਮਿਲਣਗੇ? ਸਿਰਫ 200 ਰੁਪਏ ਦੇ। ਲਾਈਕ ਸ਼ੇਅਰ ਕਰਿਓ ਜੀ, 200 ਰੁਪਏ ਦੇ 12, ਪੈਕਿੰਗ ਬਹੁਤ ਸੋਹਣੀ ਆ। ਉਸ ਤੋਂ ਬਾਅਦ ਗੋਲਡਨ ਲਾਈਨ ਦੇ ਕੱਪ, ਇਹ ਵੀ ਕੁਆਂਟੀਟੀ ਲਓਗੇ ਹੋਲਸੇਲ 'ਚ 100 ਰੁਪਏ ਦੇ ਮਿਲ ਜਾਣਗੇ ਤੁਹਾਨੂੰ, ਰੇਟ ਜੋ ਵੀ ਲੈਸ ਤੋਂ ਲੈਸ ਮਿਲ ਜਾਏਗਾ ਜੀ। ਆਈ ਜਾਓ ਵੀਰ ਜੀ, ਵਿਖਾਈ ਜਾਓ, ਆਈਟਮ ਬਹੁਤ ਜ਼ਿਆਦੀ ਹੈ ਜੀ, ਵੀਡੀਓ ਲੰਮੀ ਹੋਣੀ ਆ। ਇਹ ਜੇਪੀ ਦੇ ਕੰਟੇਨਰ, ਇਹ ਅੱਗੇ ਵੀ ਦਰਾਜ ਦਰੂਜ ਵੇਚੀ ਤੇ ਆਪਾਂ ਬਹੁਤ ਸੋਹਣੇ। ਇਹ ਚਪਾਤੀ ਬਾਕਸ ਗੋਲਡਨ ਆ, ਕਿੱਥੇ ਖੋਲਿਆ ਹੈ ਮੈਡਮ? ਗੋਲਡਨ ਤੇ ਦੂਜਾ
ਆਵੇ ਆਵੇ ਆਵੇ।
ਉਹ ਵਿਖਾਓ, ਆਹ ਬਲੈਕ ਤੇ ਗੋਲਡਨ ਵਿਖਾ ਦਿਓ ਦੋਵੇਂ, ਉਹ ਦੋਵੇਂ ਫੜਦੇ।
ਆਹ ਵੇਖੋ ਜੀ, ਲਾਈਕ ਸ਼ੇਅਰ ਕਰਿਓ। ਵੱਡਾ ਖੁੱਲਾ ਚਪਾਤੀ ਬਾਕਸ ਜੋ ਕਿੰਨੇ ਦਾ ਮਿਲੇਗਾ ਜੀ? 400 ਦਾ ਇੱਕ ਮਿਲਦਾ ਹੀ, 400 ਦੇ ਦੋ ਦੇ ਦਾਂਗੇ। ਵਾਈਟ ਲੈ ਲਓ, ਬਲੈਕ ਲੈ ਲਓ, ਭਾਵੇਂ ਜੋੜਾ ਲੈ ਲਓ ਤੇ ਭਾਵੇਂ ਇਕੱਲਾ ਲੈ ਲਓ, 200 ਰੁਪਏ ਦੋ। ਇਹ ਵੇਖੋ ਜੀ, ਥਰਮੋਸ਼ ਗਿਫਟ ਦੇਣੀ ਭਾਵੇਂ ਘਰੇ ਲੈ ਕੇ ਜਾਣੀ ਆ। ਕਿੰਨੇ ਦੀ ਦਵਾਂਗੇ ਵੀਰ ਜੀ? ਸਿਰਫ 150 ਰੁਪਏ ਦੀ ਥਰਮੋਸ਼ ਦੇ ਦਾਂਗੇ ਜੀ। ਹੋਰ ਲੈਸ ਕਰ ਦਾਂਗੇ ਜੇ ਇਕੱਠਾ ਮਾਲ ਗਿਫਟ ਦੇਣ ਵਾਸਤੇ ਲੈਣਾ ਕੁਆਂਟੀਟੀ 'ਚ, ਇੱਕ ਪੀਸ ਦੋ ਪੀਸ ਲੈਣੇ 150 ਦੇ। ਇਹ ਕੰਟੇਨਰ 100 ਵਾਲੇ ਜੀ ਜਿਹੜੇ ਕਹਿ ਰਹੇ ਸੀਗੇ, ਇਹ 100 ਵਾਲੇ। ਬਾਕੀ ਮਾਲ ਵਧੀਆ ਫੈਂਸੀ ਲੈਣਾ, ਜੋ ਜਿਹਾ ਮਰਜ਼ੀ ਟਰਾਈ ਪਲਾਈ ਕੁੱਕਰ TNB company ਦੇ, ਹਾਕਿੰਸ ਕੰਪਨੀ ਦੇ ਮਿਲ ਜਾਣਗੇ ਜੀ। ਉਸ ਤੋਂ ਬਾਅਦ ਪ੍ਰੈਸਟੀਜ ਕੰਪਨੀ ਦੇ ਮਿਲ ਜਾਣਗੇ ਜੀ, ਪਿਜਨ ਕੰਪਨੀ ਦੇ ਮਿਲ ਜਾਣਗੇ ਜੀ। ਮਤਲਬ ਕਿ ਸਾਰੀਆਂ ਕੰਪਨੀਆਂ ਦਾ ਮਾਲ ਓਰੀਜਨਲ ਲੈਣਾ ਹੈ ਤੇ ਫਿਰ ਯਾਦ ਰੱਖੋ, ਦੁਕਾਨ ਇੱਕੋ ਹੀ ਇੱਕ, ਤੁਹਾਡਾ ਵੀਰ ਕੱਕੜ ਬਰਤਨ ਸਟੋਰ। ਵੀਡੀਓ ਬਹੁਤ ਲੰਮੀ ਹੋਣੀ ਹੈ ਜੀ। ਇਹ ਵੇਖੋ, ਵੱਡੇ ਵੱਡੇ ਸਾਈਜ਼ ਦੇ ਚਪਾਤੀ ਬਾਕਸ, ਇਹਦਾ ਵੀ ਰੇਟ ਕੋਈ ਜ਼ਿਆਦਾ ਨਹੀਂ ਹੈਗਾ ਜੀ। ਕਿੰਨਾ? ਕੋਈ 250, ਕੋਈ 200, ਕੋਈ 300, ਇਸ ਤੋਂ ਵੱਧ ਕੋਈ ਨਹੀਂ ਹੈਗੀ ਆਈਟਮ। ਇਹ ਵੇਖੋ ਵੱਡੇ ਸਾਈਜ਼ ਦੇ, ਇਹ ਸਾਈਜ਼ ਵੇਖੋ ਕਿੱਡੇ ਤਕੜੇ ਆ। ਕਿੰਨੇ ਰੁਪਏ 'ਚ ਦੇ ਦਾਂਗੇ? ਸਿਰਫ 300 ਰੁਪਏ 'ਚ, 250 'ਚ, 200 'ਚ। ਇਹ ਤਿੰਨ ਚਾਰ ਸਾਈਜ਼ ਹੈਗੇ ਆ। ਆ ਜਾਓ, ਉਹੀ ਆਪਣੀ ਪੁਰਾਣੀ ਗੱਲ, ਭਾਵੇਂ ਪ੍ਰਸ਼ਾਦ ਪਾਓ ਤੇ ਭਾਵੇਂ ਪ੍ਰਸ਼ਾਦੇ ਪਾਓ, ਏਡੇ ਵੱਡੇ ਚਪਾਤੀ ਬਾਕਸ ਹੈ ਜੀ। ਇਹ ਵੇਖੋ ਜੀ, ਇਹ ਵੀ ਇਦਾਂ ਸਾਰੀ ਆਈਟਮ ਮਿਲ ਜਾਏਗੀ, ਸਾਈਜ਼ ਵੱਡੇ ਛੋਟੇ, ਇਹ ਸਟੀਲ ਵਾਲੇ, ਇਹ ਨਵੇਂ CBS ਦੇ ਬਹੁਤ ਡਿਜ਼ਾਈਨ ਆ ਗਏ ਨੇ, ਕੁੰਡਿਆਂ ਵਾਲੇ ਡਿਜ਼ਾਈਨ CBS ਦੇ। ਇਹ ਡੂੰਘਾ ਚਪਾਤੀ ਬਾਕਸ, ਇਹ ਵੀ ਤੁਹਾਨੂੰ ਬਲੰਕ 'ਚ ਆਰਡਰ ਚੁੱਕੋਗੇ ਤੇ ਤੁਹਾਨੂੰ ਇਹ ਵੀ ਮਿਲ ਜਾਏਗਾ ਜੀ ਸਿਰਫ 350 ਰੁਪਏ ਦਾ। ਵੈਸੇ 500, 550 ਰੇਂਜ ਆ, ਇਕੱਠੇ ਪੀਸ ਲੈਣੇ 350 ਰੁਪਏ 'ਚ। Diwali ਤੱਕ ਇਹ ਵੀ ਆਫਰ ਦੇ ਦਾਂਗੇ ਜੀ, ਭਾਵੇਂ ਦੋ ਪੀਸ ਲੈ ਜਾਓ ਘਰ ਵਾਸਤੇ ਤਾਂ ਵੀ 350 ਦਾ ਦੇ ਦਾਂਗੇ, ਕੋਈ ਗੱਲ ਨਹੀਂ, ਵੈਸੇ ਹੋਲਸੇਲ ਰੇਟ ਜੋ। ਉਸ ਤੋਂ ਬਾਅਦ ਇਹਦੇ 'ਚ ਇਹ ਵੀ ਆਪਣੇ ਕੋਲ ਆ ਰਿਹਾ ਮਾਲ, ਵਿਖਾਣ ਵਾਸਤੇ ਲਿਆਉਣਾ ਹੈ, ਸਸਤਾ ਮਿਲੇਗਾ ਉਹ। ਇਹ ਪਿਓਰ ਸਟੀਲ ਲੱਗੀ ਜੋ, ਅੱਜ ਕੱਲ੍ਹ ਕੀ ਆ ਰਿਹਾ, ਸਟੀਲ ਦਾ ਪੇਂਟ ਆ ਰਿਹਾ ਜੀ, ਉਹ ਰੰਗ ਫੇਰਿਆ, ਲੱਥ ਗਿਆ ਤੇ ਕੰਮ ਖਤਮ ਜੀ। ਇਹ CBS company ਦਾ ਜੋ, ਫੁੱਲ ਗਾਰੰਟੀ ਹੈ ਸਟੀਲ ਬਟਨ ਦੀ। ਉਹ ਦਿੱਲੀ ਦੇ ਮਾਲ ਆ ਕੇ ਜੀ ਪੇਂਟ ਕੀਤੇ, ਉਹ ਜਿਹਨੇ ਲੈਣਾ ਤੇ ਉਹਨੂੰ ਮਿਲ ਜੇਗਾ ਸਵੇਰੇ, ਉਹ ਵੀ ਮਿਲ ਜੇਗਾ ਜੀ ਮਾਲ। ਇਹ ਅਸਲੀ ਆ, ਸਾਲ ਦੀ ਗਾਰੰਟੀ ਆ ਸਾਰਿਆਂ ਦੀ। ਬਾਕੀ ਆਈਟਮ ਸਟੀਲ ਦੀ ਹੋਲਸੇਲ ਪਰਚੂਨ ਸਾਰਾ ਕੁਝ ਮਿਲ ਜੇਗਾ ਜੀ। ਕੁਰਸੀਆਂ ਵੀ ਮਿਲ ਜਾਣਗੀਆਂ ਬੱਚਿਆਂ ਵਾਲੀਆਂ ਵੱਡੀਆਂ। ਕੱਕੜ ਬਰਤਨ ਸਟੋਰ, ਤੁਹਾਡਾ ਵੀਰ, ਧੰਨਵਾਦ ਜੀ।